ਹੁਣ ਚੋਰ ਭਗਵਾਨ ਦੇ ਘਰ ਨੂੰ ਵੀ ਨਹੀਂ ਬਖਸ਼ ਰਹੇ। Ludhiana ਚੌਂਕੀ ਜਗਤਪੁਰੀ ਥਾਣਾ ਇਲਾਕੇ ਅਧੀਨ ਚੰਦਰ ਨਗਰ ਏਰੀਏ ਦੇ ਵਿੱਚ ਇੱਕ ਮੰਦਰ ਤੋਂ ਨਾਗ ਦੇਵਤੇ ਦੀ ਮੂਰਤੀ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ cctv ਫੁਟੇਜ ਵੀ ਸਾਹਮਣੇ ਆਈ ਹੈ, ਜਿਸ 'ਚ ਇੱਕ ਟੋਪੀ ਵਾਲਾ ਵਿਅਕਤੀ ਮੰਦਰ ਦੇ ਅੰਦਰ ਆਉਂਦਾ ਹੈ ਅਤੇ ਨਾਗ ਦੇਵਤਾ ਦੀ ਮੂਰਤੀ ਚੋਰੀ ਕਰਕੇ ਲੈ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਮੰਦਰ ਦੇ ਵਿੱਚ ਪੇਂਟ ਦਾ ਕੰਮ ਚੱਲ ਰਿਹਾ ਸੀ। ਪ੍ਰਬੰਧਕਾਂ ਮੁਤਾਬਿਕ ਇੱਕ ਵਿਅਕਤੀ ਟੋਪੀ ਪਾ ਕੇ ਆਇਆ, ਅੰਦਰ ਆ ਕੇ ਨਾਗ ਦੇਵਤਾ ਦੀ ਅਸ਼ਟ ਧਾਤੂ ਦੀ ਮੂਰਤੀ ਚੋਰੀ ਕਰਕੇ ਲੈ ਗਿਆ। ਇਸ ਘਟਨਾ ਨੂੰ ਲੈ ਕੇ ਉਹ ਬਹੁਤ ਚਿੰਤਤ ਨੇ, ਲੇਕਿਨ ਕਈ ਲੋਕਾਂ ਦੇ ਵੱਲੋਂ ਮੰਦਰ ਦੇ ਵਿੱਚ ਸੇਵਾ ਕਰਨ ਦੀ ਗੱਲ ਵੀ ਆਖੀ ਜਾ ਰਹੀ ਹੈ।
ਟਾਈਮ ਸੀਗਾ, ਤੁਸੀਂ ਉਦੋਂ ਕਿੱਥੇ ਸੀਗੇ ਜਦੋਂ ਇਹ?
ये तकरीबन जी कोई डेढ़ के बजे का टाइम था। तो डेढ़ के बजे जब हम जो है शाम को चार साढ़े तीन चार बजे मंदिर में नीचे आए तो हमने देखा भी नाग देवता यहाँ है ही नहीं।
ਮੰਦਰ ਖੁੱਲ੍ਹਾ रहता है ਸਾਰਾ ਦਿਨ?
नहीं, मंदिर बंद रहता है जी। मंदिर गेट बंद था। गेट बंद होने के बावजूद भी उसने गेट को ओपन किया, खोला गेट को, जो कैंची गेट था उसको खोल करके अंदर वाला दरवाज़ा खोला और यहाँ अंदर आ करके उसने इस।
ਇਹ ਮੰਦਰ ਨਸੀਬ ਇਨਕਲੇਵ ਚੰਦਰ ਨਗਰ ਮੰਦਰ ਹੈ। ਇਹ ਮੰਦਰ ਦਾ ਨਾਮ ਹੈ ਸਿੱਧ ਸ਼੍ਰੀ ਦੁਰਗਾ ਮਾਤਾ ਮੰਦਰ, ਨਸੀਬ ਇਨਕਲੇਵ, ਆਜ਼ਾਦ ਗੈਸ ਵਾਲੀ ਗਲੀ ਦੇ ਵਿੱਚ ਇਹ ਮੰਦਰ ਹੈ।
ਕੀ ਚੋਰੀ ਹੋਈ, ਕਿੰਨੇ ਵਜੇ?
ਅਤੇ ਇੱਥੇ ਆਪਣੇ ਅਸ਼ਟ ਧਾਤੂ ਦਾ ਨਾਗ ਤਕਰੀਬਨ ਲਗਭਗ ਪੌਣੇ ਕੁ ਦੋ ਵਜੇ ਚੋਰੀ ਹੋ ਗਿਆ। ਅਤੇ ਚੋਰ ਆਇਆ ਸਕੂਟਰੀ 'ਤੇ, ਉਹਨੇ ਸਕੂਟਰੀ ਬਾਹਰ ਸ਼ਨੀ ਭਗਵਾਨ ਦੇ ਕੋਲ ਖੜ੍ਹੀ ਕੀਤੀ ਅਤੇ ਖੜ੍ਹੀ ਕਰਕੇ ਆਪਣੇ ਅੰਦਰ ਆਇਆ। ਉਹਨੇ ਦੇਖਿਆ ਵੀ ਮੰਦਰ ਦੇ ਅੰਦਰ ਰੰਗ ਵਾਲੇ ਉੱਪਰ ਹੈ ਅਤੇ ਆਪਣੇ ਉਹਨੇ ਨਾਗ ਦੇਵਤਾ ਜੀ ਨੂੰ ਚੱਕਿਆ, ਚੱਕ ਕੇ ਬਾਹਰ ਕੁਰਸੀ 'ਤੇ ਰੱਖ ਕੇ ਫੇਰ ਦੇਖਿਆ ਵੀ ਮੈਨੂੰ ਕੋਈ ਨਹੀਂ ਦੇਖ ਰਿਹਾ ਅਤੇ ਉਹ ਨਾਗ ਦੇਵਤਾ ਨੂੰ ਚੱਕ ਕੇ ਫਰਾਰ ਹੋ ਗਿਆ। ਉਹ ਤਕਰੀਬਨ ਕੋਈ ਚਾਲੀ ਕੁ ਹਜ਼ਾਰ ਰੁਪਏ ਦਾ ਸੀ, ਅਸ਼ਟ ਧਾਤੂ ਦਾ ਬਣਿਆ ਸੀ। ਅਤੇ ਆਪਣੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਮੰਦਰਾਂ ਦੇ ਵਿੱਚ ਇਹ ਸੇਵਾ ਜਿਹੜੀ ਹੈ ਭਗਤ ਲੋਕ ਕਰਦੇ ਰਹਿੰਦੇ ਨੇ। ਮੈਂ ਤਾਂ ਇਹ ਇਸ ਗੱਲ ਤੋਂ ਵੀ ਬਹੁਤ ਹੈਰਾਨ ਹੈ, ਨਾਗ ਮੰਦਰ ਦੇ ਵਿੱਚੋਂ ਇੱਕ ਚੋਰੀ ਹੋਇਆ ਅਤੇ ਸਾਡੇ ਕੋਲ ਚਾਰ ਬੰਦੇ ਇੱਦਾਂ ਦੇ ਆ ਚੁੱਕੇ ਹੈ ਜਿਹੜੇ ਕਹਿੰਦੇ ਆ ਛੱਡੋ ਜੈਨ ਸਾਹਿਬ, ਨਾਗ ਤਾਂ ਅਸੀਂ ਲਵਾਉਣਾ, ਅਸੀਂ ਲਵਾਉਣਾ, ਅਸੀਂ ਲਵਾਉਣਾ। ਪਰ।
Ludhiana ਤੋਂ bureau report, S M Z news.
For latest updates, like and follow our Facebook page S M Z News and don't forget to subscribe our YouTube channel and press the bell icon.